ਪੰਜਾਬ ਸਰਕਾਰ ਵੱਲੋਂ ਇੱਕ ਨਵਾਂ ਉਪਰਾਲਾ ਕੀਤਾ ਗਿਆ ਹੈ। ਲੋਕਾਂ ਨੂੰ ਜ਼ਹਿਰੀਲੇ ਪਦਾਰਥਾਂ ਤੋਂ ਬਚਾਉਣ ਲਈ ਪੰਜਾਬ ਸਰਕਾਰ ਵੱਲੋਂ ਆਰਗੈਨਿਕ ਖਾਦ ਬਣਾਉਣ ਦੇ ਪ੍ਰੋਜੈਕਟਸ ਲਗਾਏ ਜਾ ਰਹੇ ਆ। ਜਿੱਥੇ ਅਸੀਂ ਖੜ੍ਹੇ ਆ, ਇੱਥੇ ਆਰਗੈਨਿਕ ਖਾਦ ਬਣਦੀ ਆ। ਆਮ ਲੋਕਾਂ ਦੇ ਘਰਾਂ ਦੇ ਵਿੱਚ, ਆਮ ਜਨਜੀਵਨ ਦੇ ਵਿੱਚ ਨਾਰੀਅਲ ਪਾਣੀ ਦਾ ਬੜਾ ਮਹੱਤਵ ਹੈ, ਪਰ ਕਦੀ ਕਿਸੇ ਨੇ ਸੋਚਿਆ ਨਹੀਂ ਕਿ ਜਿਹੜਾ ਨਾਰੀਅਲ ਦਾ ਖੋਲ ਹੁੰਦਾ ਹੈ, ਜਦੋਂ ਉਹ 'ਚੋਂ ਪਾਣੀ ਕੱਢ ਲਿਆ ਜਾਂਦਾ ਤੇ ਉਸ ਤੋਂ ਬਾਅਦ ਉਸ ਦਾ ਕੀਤਾ ਕੀ ਜਾਂਦਾ ਹੈ। ਅੱਜ ਅਸੀਂ ਦੱਸਾਂਗੇ ਕਿ ਉਸ ਦਾ ਕੀਤਾ ਕੀ ਜਾਂਦਾ। ਇਸੇ ਜਗ੍ਹਾ ਤੇ ਹੀ ਪੰਜਾਬ ਸਰਕਾਰ ਵੱਲੋਂ ਮਸ਼ੀਨਾਂ ਲਗਾਈਆਂ ਗਈਆਂ ਔਰ ਉਸ ਦੀ ਖਾਦ ਬਣਦੀ ਹੈ। ਤਸਵੀਰ ਦੇਖ ਲਵੋ ਕਿ ਇੱਥੇ ਜਿਹੜੇ ਖਾਦਯ ਪਦਾਰਥ ਘਰਾਂ 'ਚੋਂ ਆਉਂਦੇ, ਕੂੜੇ ਦੇ ਪਿਕਟਸ ਬਣੇ ਦੇ ਆ, ਉਹਨਾਂ ਦੇ ਵਿੱਚੋਂ ਅਲੱਗ ਕੀਤੇ ਜਾਂਦੇ ਆ ਔਰ ਅਲੱਗ ਕਰਕੇ ਉਸ ਦੀ ਖਾਦ ਬਣਦੀ ਹੈ। ਕਿੱਦਾਂ ਬਣਦੀ ਹੈ, ਕੀ ਪ੍ਰੋਜੈਕਟ ਰਹਿੰਦਾ ਹੈ, ਕਿੰਨੇ ਦਿਨ 'ਚ ਖਾਦ ਬਣਦੀ ਹੈ, ਕਿੰਨੀ ਕੁ ਲਾਹੇਵੰਦ ਹੈ, ਕਿੰਨੀ ਕੁ ਨੁਕਸਾਨਦੇਹ ਹੈ ਖਾਦ, ਜੋ ਖਾਦ ਬਾਜ਼ਾਰ 'ਚੋਂ ਮਿਲਦੀ ਹੈ, ਫਰਕ ਕੀ ਹੈ, ਗੱਲਬਾਤ ਕਰ ਲਾਂਗੇ। ਸਾਡੇ ਨਾਲ ਇੱਥੇ ਸਰਕਾਰੀ ਅਧਿਕਾਰੀ ਮੌਜੂਦ ਆ। ਕੀ ਨਾਮ ਹੈ ਜੀ?
ਵਿਕਾਸ ਸ਼ਰਮਾ ਜੀ।
ਵਿਕਾਸ ਜੀ, ਇਹ ਜੋ ਦੇਖਦੇ ਪਏ ਸੀ ਪੋਲੀਥੀਨ ਅਲੱਗ ਹੋ ਰਿਹਾ, ਨਾਰੀਅਲ ਦੇ ਢੇਰ ਵੱਖਰੇ ਲਾਏ ਦੇ, ਨਾਰੀਅਲ ਕ੍ਰਸ਼ ਹੋ ਰਿਹਾ, ਕੀਤਾ ਕੀ ਜਾਂਦਾ?
ਇਹ ਸਰ ਜਿਹੜੀ ਆਪਣੇ ਘਰਾਂ ਤੋਂ ਲੋਕਾਂ ਦਾ ਕੂੜਾ ਲੈ ਕੇ ਆਉਂਦੇ ਜੀ, ਉਹ 'ਚੋਂ ਪੋਲੀਥੀਨ ਅਸੀਂ ਅਲੱਗ ਕਰਕੇ ਔਰ ਇਹਦੇ ਸਰ ਸਾਡੇ ਕੋਲ ਇੱਕ ਬੇਲਿੰਗ ਮਸ਼ੀਨ ਹੈ ਜੀ। ਬੇਲਿੰਗ ਮਸ਼ੀਨ 'ਚ ਸਰ ਅਸੀਂ ਇਹਨੂੰ ਲਿਆ ਕੇ ਔਰ ਇਹਨੂੰ ਬੰਡਲ ਬਣਾ ਕੇ ਇਹ ਸਰ ਫੈਕਟਰੀਆਂ 'ਚ ਅਸੀਂ ਵੇਚਦੇ ਹਾਂ। ਪਿਛਲੇ ਸਾਲ ਅਸੀਂ ਲਗਭਗ 1.75 ਲੱਖ ਦੀ ਸਰ ਇਹ ਸੇਲ ਕੀਤੀ। ਐਜ਼ ਏ ਫਿਊਲ ਸਰ ਇਹ ਯੂਜ਼ ਹੁੰਦਾ ਜੀ।
ਤੇ ਜਿਹੜਾ ਨਾਰੀਅਲ ਆ, ਉਹਦੀ ਖਾਦ ਕਿਸ ਤਰ੍ਹਾਂ ਬਣਦੀ ਹੈ?
ਨਾਰੀਅਲ ਸਰ ਤੁਸੀਂ ਦੇਖਿਆ ਹੋਏਗਾ, ਨਾਰੀਅਲ ਸਰ ਇੱਕ ਬੜੀ ਵੱਡੀ ਸਮੱਸਿਆ ਸੀ, ਮਤਲਬ ਆਪਣੇ ਬਟਾਲੇ ਵਾਸਤੇ ਕੀ ਬਾਕੀ ਸ਼ਹਿਰਾਂ ਵਾਸਤੇ ਵੀ, ਜਿਹੜੇ ਇਹਦੇ ਖੋਲ ਸਰ ਬਚ ਜਾਂਦੇ ਸੀ, ਇਹ ਸ਼ਹਿਰ ਦੀਆਂ ਗਲੀਆਂ 'ਚ ਜਿਹੜੀਆਂ ਨਾਲੀਆਂ ਬਣੀਆਂ ਸੀ, ਨਾਲੀਆਂ ਔਰ ਸੀਵਰੇਜ ਵਾਸਤੇ ਬੜੇ ਬਲੋਕੇਜ ਦੇ ਕਾਰਨ ਬਣਦੇ ਸੀ, ਜਾਂ ਸਰ ਜਦੋਂ ਕਈ ਵਾਰ ਤੁਸੀਂ ਦੇਖਿਆ ਹੋਏਗਾ ਸੜਕ 'ਤੇ ਇਹ ਪਏ ਹੁੰਦੇ ਸੀ ਤੇ ਐਕਸੀਡੈਂਟ ਦਾ ਕਾਰਨ ਵੀ ਬਣਦੇ ਸੀ। ਇਹਨੂੰ ਸਰ ਫਿਰ ਅਸੀਂ ਸਾਡੇ ਮਾਨਯੋਗ ਕਮਿਸ਼ਨਰ ਜਿਹੜੇ ਮੈਡਮ ਨੇ, ਉਹਨਾਂ ਦੀ ਹਦਾਇਤਾਂ ਦੇ ਅਨੁਸਾਰ ਹੀ ਸਰ ਇਹ ਕੋਕੋਨਟ ਸ਼ਰੈਡਰ ਨਾਂ ਦੀ ਇੱਕ ਮਸ਼ੀਨ ਲਿਆਂਦੀ ਹੈ ਜੀ। ਔਰ ਇਹ ਨਾਰੀਅਲ ਸਰ ਸੁਕਾ ਕੇ, ਇਹਨੂੰ ਕ੍ਰਸ਼ ਕਰਕੇ, ਇਹਦਾ ਬੁਰਾਦਾ ਤਿਆਰ ਕਰਕੇ, ਉਹਨੂੰ ਛਾਣ ਕੇ ਸਰ ਤੇ ਇਹਦੀ ਖਾਦ ਤਿਆਰ ਕੀਤੀ ਜਾਂਦੀ ਹੈ ਸਰ।
ਇਹ ਖਾਦ ਇਕੱਲੇ ਨਾਰੀਅਲ ਦੀ ਹੁੰਦੀ ਕਿ ਜਿਹੜਾ ਕੂੜਾ ਆਉਂਦਾ ਵਾ, ਇਹ 'ਚੋਂ ਕੀ ਕੀ ਛਾਂਟ ਕੇ ਕਿੰਨੇ ਦਿਨ 'ਚ ਖਾਦ ਬਣਦੀ ਆ ਔਰ ਕਿੱਦਾਂ ਬਣਦੀ ਆ?
ਇਹ ਸ਼ਹਿਰ 'ਚ ਸਰ ਜਿੰਨੇ ਵੀ ਆਪਣੇ ਘਰ ਨੇ, ਜਿੰਨੇ ਵੀ ਹਾਊਸ ਹੋਲਡ ਨੇ, ਉਹਨਾਂ 'ਚੋਂ ਸਰ ਅਸੀਂ ਡੋਰ ਟੂ ਡੋਰ ਕਲੈਕਸ਼ਨ ਵਾਸਤੇ ਰਿਕਸ਼ੇ ਲਾਏ ਨੇ ਔਰ ਰਿਕਸ਼ੇ ਵਾਲੇ ਜਿਹੜੇ ਨੇ ਉਹਨਾਂ ਨੂੰ ਅਵੇਅਰ ਕੀਤਾ ਗਿਆ ਕਿ ਸ਼ਹਿਰ 'ਚ ਜਦੋਂ ਤੁਸੀਂ ਕੂੜਾ ਕਲੈਕਟ ਕਰਨਾ ਹੈ ਔਰ ਕੂੜਾ ਕਲੈਕਟ ਤੁਸੀਂ ਗਿੱਲਾ ਔਰ ਸੁੱਕਾ ਦੋ ਤਰ੍ਹਾਂ ਦਾ ਕਰੋ। ਗਿੱਲੇ 'ਚ ਸਰ ਜਿਹੜੇ ਘਰਾਂ 'ਚ ਸਬਜ਼ੀਆਂ ਦੇ ਛਿਲਕੇ ਨੇ, ਫਰੂਟ ਦੇ ਛਿਲਕੇ ਨੇ, ਚਾਹ ਪੱਤੀ ਹੈ, ਕੋਈ ਬਚੀਆਂ ਖੁਚੀਆਂ ਸਬਜ਼ੀਆਂ ਹੈ, ਉਹ ਤੁਸੀਂ ਅਲੱਗ ਰੱਖੋਗੇ ਔਰ ਜਿਹੜੀਆਂ ਉੱਥੋਂ ਮਤਲਬ ਪਲਾਸਟਿਕ ਦੇ ਰੈਪਰ ਹੋ ਗਏ, ਬੋਤਲਾਂ ਹੋ ਗਈਆਂ, ਗੱਤਾ ਹੋ ਗਿਆ, ਇਹ ਤੁਸੀਂ ਅਲੱਗ ਲਓਗੇ। ਜਿਹੜਾ ਗਿੱਲਾ ਕੂੜਾ ਸਰ ਉਹ ਲਿਆ ਕੇ ਇੱਥੇ ਪਿੱਟਾਂ ਬਣੀਆਂ ਜੀ, ਇਹਨਾਂ ਪਿੱਟਾਂ 'ਚ ਪਾ ਦਿੱਤਾ ਜਾਂਦਾ ਔਰ ਇਹ ਪਿੱਟਾਂ 'ਚ ਸਰ ਉਹ ਮਤਲਬ 40 ਤੋਂ 45 ਦਿਨ, 30 ਤੋਂ 45 ਦਿਨ ਦੇ ਵਿੱਚ ਪ੍ਰੋਸੈਸ ਹੈ ਸਰ, ਇਹ ਨੈਚੁਰਲੀ ਖਾਦ ਤਿਆਰ ਹੁੰਦੀ ਹੈ ਜੀ ਇਹਨਾਂ।
ਜਿਹੜੀ ਖਾਦ ਬਾਜ਼ਾਰਾਂ 'ਚੋਂ ਮਿਲਦੀ, ਆਮ ਕਣਕ ਝੋਨਾ ਜਾਂ ਬਾਗਬਾਨੀ 'ਚ ਵਰਤੀ ਜਾਂਦੀ ਜਾਂ ਬੂਟਿਆਂ ਨੂੰ ਪਾਉਣ ਵਾਸਤੇ ਆ, ਉਹਦੇ 'ਚ ਔਰ ਜਿਹੜੀ ਖਾਦ ਤੁਸੀਂ ਬਣਾਉਂਦੇ ਹੋ, ਇਹ 'ਚ ਅੰਤਰ ਕੀ?
ਸਰ, ਜਿਹੜੀ ਖਾਦ ਤੁਸੀਂ ਬਾਜ਼ਾਰੋਂ ਆਪਾਂ ਨੂੰ ਮਿਲਦੀ ਹੈ, ਉਹ 'ਚ ਤੁਸੀਂ ਦੇਖਿਆ ਹੋਇਆ ਕਈ ਤਰ੍ਹਾਂ ਦੇ ਹਾਨੀਕਾਰਕ ਉਹ 'ਚ ਰਸਾਇਣ ਹੋਣਗੇ ਜਾਂ ਪੈਸਟੀਸਾਈਡ ਹੋਣਗੇ, ਜਾਂ ਪਿੱਛੇ ਵੀ ਆਪਾਂ ਦੇਖਿਆ ਕਿ ਉਹਦੇ ਕਿੰਨੇ ਮਤਲਬ ਮਾਰੂ ਉਹਦੇ ਇਫੈਕਟ ਸੀ। ਜਿਹੜੀ ਸਰ ਸਾਡੀ ਇਹ ਖਾਦ ਆ, ਇਹ ਤੇ ਮਤਲਬ ਸਬਜ਼ੀਆਂ ਦੇ ਛਿਲਕਿਆਂ 'ਚੋਂ ਜਾਂ ਘਰਾਂ 'ਚ ਜਿਹੜੀ ਆਪਾਂ ਖਾਣ ਪਾਣ ਦੀਆਂ ਚੀਜ਼ਾਂ ਯੂਜ਼ ਕਰਦੇ ਹਾਂ, ਉਹ ਤੋਂ ਸਰ ਇਹ ਨੈਚੁਰਲੀ ਪ੍ਰੋਸੈਸ ਨਾਲ ਬਣਦੀ ਹੈ ਤੇ ਮਤਲਬ ਬਹੁਤ ਲਾਹੇਵੰਦ ਹੈ ਜੀ।
ਇਹਨੂੰ ਫਿਰ ਵੇਚਦੇ ਕਿਸ ਤਰ੍ਹਾਂ, ਮਾਰਕੀਟਿੰਗ ਕਿਸ ਤਰ੍ਹਾਂ ਕਰ ਰਹੇ ਹੋ ਜੀ?
ਇਹਦੀ ਮਾਰਕੀਟਿੰਗ ਸਰ ਅਸੀਂ ਲੋਕਾਂ 'ਚ ਅਵੇਅਰਨੈਸ ਵਾਸਤੇ ਕਮਿਸ਼ਨਰ ਸਾਹਿਬ ਦੀ ਹਦਾਇਤਾਂ ਦੇ ਅਨੁਸਾਰ ਅਲੱਗ-ਅਲੱਗ ਜਗ੍ਹਾ 'ਤੇ ਕਾਊਂਟਰ ਲਾ ਕੇ ਫ੍ਰੀ ਵੀ ਸਰ ਡਿਸਟਰੀਬਿਊਟ ਕੀਤਾ, ਤਾਂ ਕਿ ਲੋਕਾਂ 'ਚ ਜਾਗਰੂਕਤਾ ਆ ਸਕੇ। ਔਰ ਵੈਸੇ ਸਰ ਸਾਡੇ ਜਿਹੜੇ ਨਗਰ ਨਿਗਮ 'ਚ ਪ੍ਰੋਪਰਟੀ ਟੈਕਸ ਦਾ ਕਮਰਾ ਜੀ, 2 ਨੰਬਰ ਕਮਰਾ, ਉਹ 'ਤੇ 10 ਰੁਪਏ ਕਿਲੋ ਹਿਸਾਬ ਨਾਲ ਸੇਲ ਵੀ ਕਰਦੇ ਜੀ।
ਵੈਸੇ ਲੋਕ ਲੈ ਕੇ ਜਾ ਰਹੇ ਆ?
ਹਾਂ ਬਿਲਕੁਲ ਜੀ, ਲੋਕਾਂ 'ਚ ਅਵੇਅਰਨੈਸ ਆ ਰਹੀ ਹੈ ਜੀ ਅੱਗੇ ਨਾਲੋਂ। ਲੋਕੀ ਸਾਡੇ ਕੋਲ ਪਰਚੇਜ ਵੀ ਕਰਦੇ ਆ ਕਈ ਜਗ੍ਹਾ 'ਤੇ, ਜਿੱਦਾਂ ਕੋਈ ਮੇਲੇ ਹੁੰਦੇ ਆ ਜਾਂ ਕੋਈ ਇੱਦਾਂ ਦਾ, ਜਿੱਦਾਂ ਪਿੱਛੇ ਬਟਾਲਵੀ ਸਾਹਿਬ ਦਾ ਸੀਗਾ ਫੰਕਸ਼ਨ, ਉੱਥੇ ਸਾਨੂੰ ਫ੍ਰੀ ਡਿਸਟਰੀਬਿਊਟ ਵੀ ਕੀਤੀ ਜੀ।
ਜੇ ਇਸ ਖਾਦ ਦੇ ਨਾਲ ਸਮਝਦੇ ਹੋ ਕਿ ਜੇ ਕਿਸਾਨੀ ਕੀਤੀ ਜਾਵੇ, ਬਾਗਬਾਨੀ ਕੀਤੀ ਜਾਵੇ, ਤਾਂ ਲੋਕ ਜ਼ਹਿਰੀਲੀ ਪਦਾਰਥਾਂ ਤੋਂ ਬਚ ਸਕਦੇ ਆ?
ਬਿਲਕੁਲ ਸਰ, ਇਹ ਲੋਕਾਂ 'ਚ ਅਵੇਅਰਨੈਸ ਦੀ ਲੋੜ ਹੈ ਜੀ। ਇਹ ਖਾਦ ਸਰ ਮਤਲਬ ਉਹ ਦੂਜੀ ਖਾਦਾਂ ਨਾਲੋਂ ਬਹੁਤ ਲਾਹੇਵੰਦ ਹੈ, ਮਤਲਬ ਰਸਾਇਣਿਕ ਜਿਹੜੇ ਇਹ 'ਚ ਕੋਈ ਪਦਾਰਥ ਨਹੀਂ ਗਾ ਜੀ, ਨੈਚੁਰਲ ਤਰੀਕੇ ਨਾਲ ਬਣੀ ਹੈ। ਅਗਰ ਇਹ ਖਾਦ ਜਿਹੜੇ ਸਾਡੇ ਕਿਸਾਨ ਭਰਾ ਨੇ, ਲੋਕਾਂ 'ਚ ਅਵੇਅਰਨੈਸ ਆ ਜਾਏ ਜਾਂ ਸਾਡੇ ਬਾਗਬਾਨੀ ਵਾਲੇ ਨੇ ਇਹ ਯੂਜ਼ ਕਰਨ ਤੇ ਸਰ ਬਹੁਤ ਲਾਹੇਵੰਦ ਹੈ ਜੀ ਇਹ।
ਜੇ ਮਾਰਕੀਟ ਦੀ ਗੱਲ ਕੀਤੀ ਜਾਵੇ ਤਾਂ ਸਸਤੀ ਵੀ ਹੈ ਬਾਜ਼ਾਰ ਨਾਲੋਂ, ਕਿਉਂਕਿ ਉਹ ਖਾਦ ਤੇ ਮਹਿੰਗੀ ਵੀ ਆ ਔਰ ਬਲੈਕ 'ਚ ਵੀ ਮਿਲਦੀ ਹੈ।
ਬਿਲਕੁਲ ਸਰ, ਇਹ ਖਾਦ ਤੇ ਸਰ ਮਤਲਬ ਅਸੀਂ ਫ੍ਰੀ ਡਿਸਟਰੀਬਿਊਟ ਵੀ ਕਰਦੇ ਹਾਂ ਅਵੇਅਰਨੈਸ ਵਾਸਤੇ। 10 ਰੁਪਏ ਕਿਲੋ ਤੇ ਸਰ ਮਤਲਬ ਕੋਈ ਰੇਟ ਵੀ ਨਹੀਂ ਹੈ, ਮਤਲਬ ਸਿਰਫ ਅਸੀਂ ਅਵੇਅਰਨੈਸ ਵਾਸਤੇ ਵੀ ਇਹ ਵੇਚਦੇ ਹਾਂ ਵੀ ਲੋਕਾਂ 'ਚ ਅਵੇਅਰਨੈਸ ਆ ਸਕੇ ਔਰ ਉਹ ਮਾਰੂ ਜਿਹੜੇ ਪੈਸਟੀਸਾਈਡ ਨੇ ਉਹ ਤੋਂ ਲੋਕ ਬਚ ਸਕਣ ਔਰ ਇਹ ਖਾਦ ਯੂਜ਼ ਕਰਨ ਜੀ।
ਜੇ ਪੋਲੀਥੀਨਸ ਦੀ ਗੱਲ ਕੀਤੀ ਜਾਵੇ ਤਾਂ ਪੋਲੀਥੀਨਸ ਪੈਕ ਕਰਨ ਵਾਲੀ ਵੀ ਤੁਸੀਂ ਮਸ਼ੀਨ ਰੱਖੀ ਦੀ ਹੈ। ਇਹ ਫਿਰ ਪੋਲਿਊਸ਼ਨ ਦਾ ਕਿੰਨਾ ਕੁ ਲਾਭ ਹੋ ਰਿਹਾ ਕਿ ਪੋਲਿਊਸ਼ਨ ਨਹੀਂ ਹੋ ਰਿਹਾ ਇਹਦੇ ਨਾਲ, ਜਾਂ ਲੋਕੀ ਸਾੜਦੇ ਨਹੀਂ, ਜਾਂ ਇਹਨੂੰ ਫਿਰ ਪੈਕ ਕਰਕੇ ਕਿੱਥੇ ਦਿੰਦੇ ਹੋ?
ਇਹ ਸਰ ਬੜੀ ਵੱਡੀ ਚੁਣੌਤੀ ਸੀ ਨਗਰ ਨਿਗਮ ਬਟਾਲਾ ਵਾਸਤੇ ਵੀ ਸਰ ਜਿਹੜੇ ਇਹ ਪਲਾਸਟਿਕ ਸੀਗਾ ਜਿੰਨਾ ਵੀ ਇਹ ਤੁਸੀਂ ਦੇਖਿਆ ਹੋਏਗਾ, ਇਹਨੂੰ ਜੇ ਇਹਨੂੰ ਅੱਗ ਲਾ ਦਈਏ ਤਾਂ ਉਹ ਬੜੀ ਇਹ 'ਚੋਂ ਖਤਰਨਾਕ ਜ਼ਹਿਰੀਲੇ ਉਹ ਤੋਂ ਧੂੰਏਂ ਨਿਕਲਦੇ, ਗੈਸ ਨਿਕਲਦੀ ਹੈ ਸਰ। ਇਹਦੇ ਵਾਸਤੇ ਫਿਰ ਸਰ ਅਸੀਂ ਸਵੱਛ ਭਾਰਤ ਮਿਸ਼ਨ ਦੀ ਹਦਾਇਤਾਂ ਦੇ ਨਾਲ ਇੱਕ ਸਰ ਬੇਲਿੰਗ ਮਸ਼ੀਨ ਲਿਆਂਦੀ ਹੈ ਜੀ। ਇਹਦੇ ਵਾਸਤੇ ਤੁਸੀਂ ਦੇਖਿਆ ਹੋਗਾ ਸਾਡੇ ਜਿਹੜੇ ਕਰਮਚਾਰੀ ਨੇ ਉਹ ਲੱਗੇ ਨੇ। ਇਹ ਕੂੜਾ ਜਦੋਂ ਆਉਂਦਾ, ਇਹ 'ਚੋਂ ਪਲਾਸਟਿਕ ਦੇ ਜਿਹੜੇ ਕੁਰਕੁਰੇ ਦੇ ਪੈਕਟ, ਚਿਪਸ ਦੇ ਪੈਕਟ ਜਾਂ ਇੱਦਾਂ ਦੇ ਕੁਝ ਹੋਰ ਜਿਹੜੇ ਰੈਪਰ ਨੇ, ਉਹਨੂੰ ਅਲੱਗ ਕਰਕੇ ਇਹਨੂੰ ਸਰ ਬੇਲਿੰਗ ਮਸ਼ੀਨ 'ਚ ਅਸੀਂ ਇਹਦੇ ਬੰਡਲ ਇਹਦੇ ਬਣਾਉਂਦੇ ਜੀ, ਬੇਲਸ ਬਣਾਉਂਦੇ ਨੇ। ਇਹ ਬੇਲ ਸਰ ਫਿਰ ਜਿੰਨੇ ਵੀ ਆਪਣੇ ਵੱਡੀਆਂ ਵੱਡੀਆਂ ਫੈਕਟਰੀਆਂ ਸਰ, ਉਹ 'ਚ ਐਜ਼ ਏ ਫਿਊਲ ਸਰ ਇਹ ਯੂਜ਼ ਹੁੰਦੀ ਹੈ ਜੀ। ਔਰ ਲਾਸਟ ਟਾਈਮ ਸਰ ਨਗਰ ਨਿਗਮ ਬਟਾਲਾ ਨੂੰ ਇਹ ਤੋਂ ਚੰਗੀ ਆਮਦਨ ਹੋਈ ਹੈ ਜੀ।
ਵਿਕਾਸ ਸ਼ਰਮਾ ਨੇ ਜਿਨ੍ਹਾਂ ਨੇ ਜਾਣਕਾਰੀ ਦਿੱਤੀ, ਸਰਕਾਰੀ ਅਧਿਕਾਰੀ ਨੇ, ਆਖਦੇ ਨੇ ਕਿ ਪੋਲਿਊਸ਼ਨ ਤੋਂ ਬਚਾਉਣ ਲਈ ਅਸੀਂ ਇਹਨਾਂ ਪਿਕਟਾਂ ਦੇ ਵਿੱਚ ਪੋਲੀਥੀਨਸ ਅਲੱਗ ਕਰਦੇ ਹਾਂ, ਬੇਸ਼ੱਕ ਪੋਲੀਥੀਨ ਬੈਨ ਵੀ ਆ। ਦੂਸਰੇ ਪਾਸੇ ਜਿੰਨੇ ਵੀ ਖਾଦ୍य ਪਦਾਰਥ ਨੇ, ਲੋਕ ਡਿਸਟਰੋਏ ਕਰ ਦਿੰਦੇ ਆ, ਉਹਨਾਂ ਨੂੰ ਵੇਸਟ ਕਰ ਦਿੰਦੇ ਕੂੜੇ ਦੇ ਵਿੱਚ, ਚਾਹੇ ਉਹ ਫਰੂਟ ਦੇ ਛਿਲਕੇ ਨੇ, ਚਾਹੇ ਸਬਜ਼ੀ ਦੇ ਛਿਲਕੇ ਨੇ, ਚਾਹੇ ਖਰਾਬ ਸਬਜ਼ੀਆਂ ਨੇ, ਜਾਂ ਇੱਥੋਂ ਤੱਕ ਕਿ ਸੁੱਕੀਆਂ ਰੋਟੀਆਂ ਵੀ ਇੱਥੇ ਲਿਆ ਕੇ ਉਹਨਾਂ ਨੂੰ ਕੰਮ 'ਚ ਲਿਆਂਦਾ ਜਾਂਦਾ। ਖਾਸ ਗੱਲ ਆ ਕਿ ਉਹ ਨਾਰੀਅਲ ਨੂੰ ਜਿਹੜਾ ਵਰਤੋਂ 'ਚ ਲਿਆਂਦਾ ਜਾ ਰਿਹਾ, ਜਿਹੜਾ ਸੜਕੀ ਹਾਦਸਿਆਂ ਦਾ ਵੀ ਕਾਰਨ ਬਣਦਾ ਸੀ, ਸੀਵਰੇਜ ਬਲੌਕ ਰਹਿੰਦਾ ਸੀ, ਨਾਲੀਆਂ ਬਲੌਕ ਰਹਿੰਦੀਆਂ ਸੀ, ਉਸ ਤੋਂ ਵੀ ਛੁਟਕਾਰਾ ਮਿਲ ਰਿਹਾ ਔਰ ਚੰਗੀ ਜਿਹੜੀ ਤਾਕਤਵਰ ਖਾਦ ਵੀ ਇੱਥੋਂ ਮੁਫਤ ਮਿਲਦੀ ਪਈ ਆ।
ਕੈਮਰਾਮੈਨ ਬੰਟੀ ਦੇ ਨਾਲ ਨਿਤਿਨ ਲੂਥਰਾ, 7 seas tv Australia.